3000 ਰੁਪਏ ਘਾਟੇ ਤੇ 27,000 ਦੀ ਕਮੇਟੀ ਚੱਕੀ ਸੀਗੀ, ਉਹ ਲਾ ਤੀ ਹੈ ਜੀ। ਤੇ ਲਾਸਟ
ਕਮੇਟੀ ਚੁੱਕ ਕੇ ਤੁਸੀਂ ਇਹਦੇ ਤੇ ਲਾ ਤੀ ਹੈ।
ਜੇ ਆਪਾਂ ਜਿੱਤੇ, ਇਹ ਜਿੱਤ ਮੇਰੀ ਨਹੀਂ ਸੀ, ਇਹ ਪੂਰੇ ਵਰਲਡ ਦੀ ਜਿੱਤ ਸੀ। ਤਰਨਤਾਰਨ ਸ਼ਹਿਰ ਜਿਮਨੀ ਚੋਣਾਂ ਜਿੱਤ ਗਈ। ਜਿਹੜੇ ਲੋਕੀ ਆਪਣੀ ਵੋਟਾਂ ਵੇਚਦੇ, ਆਪਣਾ ਇਮਾਨ ਵੇਚਦੇ ਪਏ ਆ, ਕੱਲ੍ਹ ਉਹ ਕੁਝ ਵੀ ਵੇਚ ਸਕਦੇ ਆ।
ਕਿੰਨੀਆਂ ਵੋਟਾਂ ਪੈ ਗਈਆਂ ਅੱਜ?
375 ਵੋਟ ਪਈ।
ਅੱਛਾ, ਤੇ ਜਿਨ੍ਹਾਂ ਨੇ ਪਾਈਆਂ ਉਹਨਾਂ ਨੂੰ ਕੀ ਕਹਿਣਾ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਰੱਬ ਵਰਗੇ ਬੰਦੇ ਆ, ਦੁੱਧ ਧੋਤੀਆਂ ਵੋਟਾਂ, ਸੁੱਚੀਆਂ ਸੱਚੀਆਂ ਵੋਟਾਂ ਨੇ। ਜਿੱਦਾਂ ਨਾ ਕਿਸੇ ਗਰੀਬ ਦਾ ਨਾ ਜਦੋਂ ਦਿਲ ਟੁੱਟਦਾ ਵਾ, ਉਦੋਂ ਰੱਬ ਵੀ ਰੋਂਦਾ ਵਾ। ਅੱਜ ਵੀ ਕਿਤੇ ਰੱਬ ਬੈਠ ਕੇ ਰੋਂਦਾ ਹੋਣਾ।
ਤੁਸੀਂ ਬਣ ਜਾਂਦੇ, ਮੰਨ ਲਓ ਜਿਮਨੀ ਚੋਣ, ਸਾਲ ਦਾ ਸਮਾਂ, ਕੀ ਕਰ ਲੈਂਦੇ ਤੁਸੀਂ
ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਅਫਸਰ ਲੈ ਕੇ ਆਉਂਦਾ ਇੱਥੇ, ਜਿਹੜੇ ਕਿਸੇ ਐਕਸੀਡੈਂਟ ਹੁੰਦੇ, ਗੁੰਡਾਗਰਦੀ ਹੁੰਦੀ, ਸਾਰਾ ਇੱਕਦਮ ਕਲੀਅਰ ਪੰਜਾਬ 'ਚ ਇੱਕ ਹਾਈ ਕਮਾਂਡ ਉਹਨੂੰ ਦੇ ਦਿੱਤੀ ਜਾਵੇ ਨਾ, ਅੱਜ ਦੀ ਡੇਟ ਦੇ ਵਿੱਚ ਸਾਰਾ ਪੰਜਾਬ ਸੁਖੀ ਤੇ ਵਧੀਆ ਹੋਊਗਾ।
ਹੁਣ ਦਿਲ ਛੱਡਤਾ ਹੈ, ਮਤਲਬ ਅੱਜ ਦੀ ਹਾਰ ਆਪਾਂ ਵੇਖ ਕੇ, ਕਿ ਇਹ ਮਤਲਬ 27 ਚ ਫੇਰ ਆਓਗੇ?
ਨਹੀਂ ਜੀ, 27 ਚ ਪੂਰੇ ਪੰਜਾਬ 'ਚ ਲੜਾਂਗੇ, ਪੂਰੇ ਪੰਜਾਬ 'ਚ ਐਮਐਲਏ ਇਕੱਠੇ ਕਰਾਂਗੇ। ਹੁਣ ਤੋਂ ਹੀ ਲੱਗਾਂਗੇ, ਅੱਜ ਤੋਂ ਹੀ ਲੱਗਾਂਗੇ। ਇਹਨਾਂ ਸਾਨੂੰ ਇੱਕ ਵਾਰੀ ਹਰਾਇਆ ਸੀ, ਇਹਨਾਂ ਨੂੰ 100 ਵਾਰੀ ਹਰਾਵਾਂਗੇ।
ਦਰਸ਼ਕੋ, ਤਰਨਤਾਰਨ ਜਿਮਨੀ ਚੋਣ ਦੇ ਰੁਝਾਨ ਆਏ ਨੇ ਔਰ ਰੁਝਾਨ ਜਿਹੜੇ ਨੇ ਕੁਝ ਹੈਰਾਨੀਜਨਕ ਵੀ ਆਏ ਨੇ। ਸਾਡੇ ਨਾਲ ਨੀਟੂ ਸ਼ਟਰਾਂ ਵਾਲੇ, ਜਿਹੜੇ ਹਰ ਜਿਮਨੀ ਚੋਣ ਇਹਨਾਂ ਨੇ ਲੜੀ ਹੈ ਔਰ ਹੁਣ ਤੱਕ ਜਾਣਨ ਦਾ ਯਤਨ ਕਰਦੇ ਵੀ ਕਿੰਨੇ ਇਲੈਕਸ਼ਨ ਲੜ ਚੁੱਕੇ ਨੇ ਔਰ ਅੱਜ ਦਾ ਜਿਹੜੇ ਨਤੀਜੇ ਨੇ ਇਹਨਾਂ ਨੂੰ ਕਿਹੋ ਜਿਹੇ ਲੱਗੇ ਨੇ। ਹਾਂਜੀ, ਸਭ ਤੋਂ ਪਹਿਲਾਂ ਜੀ ਚੈਨਲ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਹਾਲੇਲੂਇਆ, ਗੌਸ ਪਾਕ ਵਿੰਦਰੇ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਜੈਕਾਰਾ ਮਾਂ ਚਿੰਤਪੁਰਨੀ। ਦੇਖੋ ਜੀ, ਆਪਾਂ 13ਵੀਂ ਵਾਰੀ ਇਲੈਕਸ਼ਨ ਲੜੇ ਸੀਗੇ, 13 ਵਾਰੀ ਰਿਜ਼ਲਟ ਦੇਖ ਕੇ, 16 ਰਿਜ਼ਲਟ ਸੀਗੇ, ਪੂਰੇ ਤਿੰਨ ਰਿਜ਼ਲਟ ਛੱਡ ਦਿੱਤੇ ਆ ਜੀ, ਕਿਉਂਕਿ ਕਿਤੇ ਨਾ ਕਿਤੇ ਲੋਕ ਸਾਨੂੰ ਨਹੀਂ ਚਾਹੁੰਦੇ, ਤੁਹਾਨੂੰ ਕੀ ਕਰ ਸਕਦੇ ਆ, ਪਰ ਸਾਡੀ
ਹਰ ਵਾਰੀ ਜ਼ਬਤ ਹੋ ਜਾਂਦੀ, ਕੀ ਕਹਿਣਾ?
ਦੇਖੋ, ਕਿੱਥੇ 30,000 ਤੇ ਕਿੱਥੇ 30-30 ਲੱਖ, 30-30 ਕਰੋੜ ਰੁਪਈਆ ਲੋਕੀ ਲਾਉਂਦੇ, ਏਡੇ ਏਡੇ ਵੱਡੇ ਪੋਸਟਰ, ਇੰਨੇ ਵੱਡੇ ਬੈਨਰ। ਤੇ ਮੌਜੂਦਾ ਸਰਕਾਰਾਂ ਸਾਡੇ ਤੋਂ ਡਰੀਆਂ ਪਈਆਂ, 30,000 ਰੁਪਏ ਤੋਂ ਡਰੀਆਂ ਪਈਆਂ। ਵੱਡੇ ਵੱਡੇ ਜਿਹੜੇ ਚਿਹਰੇ ਇੱਥੇ ਕਿਹੜੇ ਨਹੀਂ ਲੈ ਕੇ ਆਏ? ਹਰਿਆਣੇ ਤੋਂ ਨਹੀਂ ਆਏ, ਹਿਮਾਚਲ ਤੋਂ ਨਹੀਂ ਆਏ, ਬੰਗਾਲ ਤੋਂ ਨਹੀਂ ਆਏ, ਈਸਟ ਤੋਂ ਨਹੀਂ ਆਏ, ਵੈਸਟ, ਕਿਹੜਾ ਬੰਦਾ ਇੱਥੇ ਨਹੀਂ ਪਹੁੰਚਿਆ?
30,000 ਜਿਹੜਾ ਤੁਸੀਂ ਲਾਉਂਦੇ ਹੋ, ਇਹ ਫਿਰ ਆਪਣੀ ਕਿਰਤ ਕਮਾਈ ਚ ਹੁੰਦਾ ਹੈ?
ਇਹ ਕਿਰਤ ਕਮਾਈ ਹੈ। 3000 ਰੁਪਏ ਘਾਟੇ ਤੇ 27,000 ਦੀ ਕਮੇਟੀ ਚੱਕੀ ਸੀਗੀ, ਉਹ ਲਾ ਤੀ ਹੈ ਜੀ। ਤੇ ਲਾਸਟ
ਕਮੇਟੀ ਚੁੱਕ ਕੇ ਤੁਸੀਂ ਇਹਦੇ ਤੇ ਲਾ ਤੀ ਹੈ।
ਦੇਖੋ ਜੀ, ਆਪਣੀ ਜੇਬਾਂ ਵਾਸਤੇ ਹਰ ਕੋਈ ਬੰਦਾ ਲੀਡਰ ਵੀ ਕਰਦਾ ਵਾ, ਆਪਣੇ ਬੱਚਿਆਂ ਦਾ ਹਰ ਕੋਈ ਕਰਦਾ, ਪਰ ਅਸੀਂ ਦੇਸ਼ ਵਾਸਤੇ ਕਰ ਰਹੇ ਹਾਂ।
ਤੁਹਾਡਾ ਨਾਂ ਵਧੀਆ ਹੈ ਸ਼ਟਰਾਂ ਵਾਲਾ, ਸ਼ਟਰਾਂ ਵਾਲਾ ਕੰਮ ਕਿਉਂ ਛੱਡਤਾ ਹੈ? ਰਾਜਨੀਤੀ ਕਰਨ ਨੂੰ ਚਿੱਤ ਕਰਦਾ?
ਨਹੀਂ ਨਹੀਂ ਜੀ, ਹੁਣ ਕਰਾਂਗੇ, ਮਿਹਨਤ ਕਰਦੇ ਪਏ ਆਪਣੀ। ਬਾਕੀ ਇਹ ਹੈ ਕਿ ਆਉਣ ਵਾਲੀ ਸਰਕਾਰਾਂ ਜੇ ਆਪਾਂ ਜਿੱਤੇ, ਇਹ ਜਿੱਤ ਮੇਰੀ ਨਹੀਂ ਸੀ, ਇਹ ਪੂਰੇ ਵਰਲਡ ਦੀ ਜਿੱਤ ਸੀ। ਤਰਨਤਾਰਨ ਸ਼ਹਿਰ ਜਿਮਨੀ ਚੋਣਾਂ ਜਿੱਤ ਗਈ। ਜਿਹੜੇ ਲੋਕੀ ਆਪਣੀ ਵੋਟਾਂ ਵੇਚਦੇ, ਆਪਣਾ ਇਮਾਨ ਵੇਚਦੇ ਪਏ ਆ, ਕੱਲ੍ਹ ਉਹ ਕੁਝ ਵੀ ਵੇਚ ਸਕਦੇ ਆ। ਜਿਹੜਾ ਬੰਦਾ ਆਪਣਾ ਇਮਾਨ, ਆਪਣੀ ਰੂਹ ਵੇਚ ਗਿਆ, ਆਪਣੀ ਆਤਮਾ ਵੇਚ ਗਿਆ ਨਾ, ਉਹ ਇਨਸਾਨ ਇਨਸਾਨ ਦੇ ਕਾਬਲ ਨਹੀਂ ਹੈਗਾ। ਉਹ ਰੱਬ ਨਾਲ ਵੀ ਅੱਖ ਨਹੀਂ ਕਦੀ ਮਿਲਾ ਸਕਦਾ। ਮਰਨਾ ਤੇ ਸਭ ਨੇ ਆ, ਪਰ ਰੱਬ ਨਾਲ ਅੱਖ ਕਿੱਦਾਂ ਮਿਲਾਏਗਾ? ਜੇ ਕਿਸੇ ਦਾ ਖਾਏਗਾ ਤੇ ਦੇਣਾ ਤੈਨੂੰ ਉੱਥੇ ਪੈਣਾ ਵਾ। ਤੂੰ ਨਾ ਦੇਂਗਾ, ਤੇਰੇ ਬੱਚੇ ਦੇਣਗੇ।
ਕਿੰਨੀਆਂ ਵੋਟਾਂ ਪੈ ਗਈਆਂ ਅੱਜ?
375 ਵੋਟ ਪਈ ਹੈ।
ਅੱਛਾ, ਤੇ ਜਿਨ੍ਹਾਂ ਨੇ ਪਾਈਆਂ ਉਹਨਾਂ ਨੂੰ ਕੀ ਕਹਿਣਾ?
ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ। ਰੱਬ ਵਰਗੇ ਬੰਦੇ ਆ, ਦੁੱਧ ਧੋਤੀਆਂ ਵੋਟਾਂ, ਸੁੱਚੀਆਂ ਸੱਚੀਆਂ ਵੋਟਾਂ ਨੇ, ਰੱਬ ਵਰਗੀਆਂ ਵੋਟਾਂ ਨੇ। ਮੈਂ ਉਹਨਾਂ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਜੀ।
ਕਿਵੇਂ ਅੱਜ ਮਨ ਜਿਹਾ ਉਦਾਸ, ਇੱਕ ਪਾਸੇ ਢੋਲ ਵੱਜਣ ਡਏ ਨੇ, ਇੱਕ ਪਾਸੇ ਪਟਾਕੇ ਚੱਲਣ ਡਏ ਨੇ, ਤੁਸੀਂ ਥੋੜ੍ਹਾ ਜਿਹਾ ਉਦਾਸ ਜਿਹਾ ਲੱਗਦੇ ਜੀ, ਮਨ ਜਿਹਾ ਭਰਿਆ ਭਰਿਆ ਲੱਗਦਾ, ਅੱਖਾਂ ਨਮ ਨੇ, ਕੀ ਕਾਰਨ?
ਜਿੱਦਾਂ ਨਾ ਕਿਸੇ ਗਰੀਬ ਦਾ ਨਾ ਜਦੋਂ ਦਿਲ ਟੁੱਟਦਾ ਵਾ, ਉਦੋਂ ਰੱਬ ਵੀ ਰੋਂਦਾ ਵਾ।
ਅੱਜ ਵੀ ਕਿਤੇ ਰੱਬ ਬੈਠ ਕੇ ਰੋਂਦਾ ਨਾ ਕਿ ਰੱਬ ਰੋਊਗਾ ਅੱਜ ਨਹੀਂ ਤੇ ਕੱਲ ਜ਼ਰੂਰ ਦੇਖਿਓ, ਉਹਨੂੰ ਪਤਾ ਲੱਗੂ।
ਆਏ ਹਾਏ।
ਰੱਬ ਨੂੰ ਵੀ ਅਕਸਰ ਇੱਕ ਨਾ ਇੱਕ ਦਿਨ ਇਹ ਧਰਤੀ ਤੇ ਆਉਣਾ ਪੈਣਾ ਥੱਲੇ, ਅੱਜ ਨਹੀਂ ਤੇ ਕੱਲ ਆਊਗਾ। ਕਦੀ ਤਾਂ ਜ਼ੁਲਮ ਇਹ ਭਜਾਇਆ ਹਜੇ ਨਹੀਂ ਪਾਇਆ ਨਾ।
ਧਰਤੀ ਦੇ ਲੋਕਾਂ ਨੇ ਰੱਬ ਭਜਾਇਆ ਹੈ ਤੁਹਾਡੇ ਕਹਿਣ ਮੁਤਾਬਕ।
ਜੇ ਇਹਨਾਂ ਨੇ ਲਾਲਚ ਨਾ ਕੀਤਾ ਹੁੰਦਾ, ਇੱਕ ਸਹੀ ਇਮਾਨਦਾਰ ਬੰਦੇ ਨੂੰ ਵੋਟ ਪਾਉਂਦੇ, ਸਹੀ ਬੰਦੇ ਨੂੰ ਦਿਸ਼ਾ ਲੈ ਕੇ ਆਉਂਦੇ, ਤੇ ਜੇ ਇਹਨਾਂ ਦੇ ਰੁਝਾਨ ਇਦਾਂ ਦੇ।
ਜੇ ਤੁਸੀਂ ਬਣ ਜਾਂਦੇ ਮੰਨ ਲਓ ਜਿਮਨੀ ਚੋਣ, ਸਾਲ ਦਾ ਸਮਾਂ, ਕੀ ਕਰ ਲੈਂਦੇ ਤੁਸੀਂ ਤਰਨ ਤਾਰਨ ਵਾਸਤੇ?
ਕੁੰਵਰ ਵਿਜੇ ਪ੍ਰਤਾਪ ਸਿੰਘ ਵਰਗੇ ਅਫਸਰ ਲੈ ਕੇ ਆਉਂਦਾ ਇੱਥੇ, ਜਿਹੜੇ ਕਿਸੇ ਐਕਸੀਡੈਂਟ ਹੁੰਦੇ, ਗੁੰਡਾਗਰਦੀ ਹੁੰਦੀ, ਸਾਰਾ ਇੱਕਦਮ ਕਲੀਅਰ ਪੰਜਾਬ 'ਚ ਇੱਕ ਹਾਈ ਕਮਾਂਡ ਉਹਨੂੰ ਦਿੱਤੀ ਜਾਵੇ ਨਾ, ਅੱਜ ਦੀ ਡੇਟ ਦੇ ਵਿੱਚ ਸਾਰਾ ਪੰਜਾਬ ਸੁਖੀ ਤੇ ਵਧੀਆ ਹੋਊਗਾ।
ਅੱਛਾ। ਜਿਨ੍ਹਾਂ ਤੁਹਾਨੂੰ ਵੋਟਾਂ ਨਹੀਂ ਪਈਆਂ, ਉਹ ਚਾਹੁੰਦੇ ਕਿਹੋ ਜਿਹਾ ਕਿ ਉਮੀਦਵਾਰ ਚਾਹੁੰਦੇ ਨੇ?
ਉਹ ਚਾਹੁੰਦੇ ਆ ਵੀ ਜਿਹੜਾ ਰਾਜ ਚੱਲਦਾ ਰਿਹਾ ਉਹੀ ਚੱਲਦਾ, ਗੁੰਡਾ ਰਾਜ ਚੱਲਦਾ ਰਹੇ, ਨਸ਼ਾ ਹੁੰਦਾ ਰਹੇ, ਜਾਂਦਾ ਰਹੇ, ਉਹਨਾਂ ਦੇ ਬੱਚੇ ਕਦੀ ਬਾਹਰ ਨਹੀਂ ਜਾ ਸਕਦੇ, ਉਹਨਾਂ ਦੇ ਬੱਚੇ ਕਦੇ ਐਜੂਕੇਸ਼ਨ ਲੈ ਸਕਦੇ।
ਅੱਛਾ।
ਜੇ ਇਹੀ ਪਾਰਟੀਆਂ, ਜਿਹੜੇ ਮੌਜੂਦਾ ਪਾਰਟੀਆਂ, ਕੋਈ ਵੀ ਪਾਰਟੀਆਂ ਦੇਖੋ, ਅੱਜ ਉੱਥੇ ਚੰਡੀਗੜ੍ਹ ਕਿੰਨਾ ਮਾਹੌਲ ਖਰਾਬ ਆ, ਯੂਨੀਵਰਸਿਟੀ ਦੇ ਵਿੱਚ ਕਿੰਨਾ ਮਾਹੌਲ ਖਰਾਬ ਆ।
ਹਾਂ, ਯੂਨੀਵਰਸਿਟੀ ਦਾ। ਬਿਲਕੁਲ ਬਿਲਕੁਲ।
ਕਿਸੇ ਬੰਦੇ ਨੇ ਕਿਸੇ ਲੀਡਰ ਦੇ ਬਿਆਨ ਆਏ? ਕਿਉਂ ਨਹੀਂ ਆਏ? ਕਿਉਂਕਿ ਉਹਨਾਂ ਨੂੰ ਪਤਾ ਵਾ ਕਿ ਬਸ ਕੀ ਚੱਲੀ ਜਾਂਦਾ, ਮੈਂ ਖਾ ਲਿਆ, ਤੂੰ ਖਾ ਲਿਆ, ਤੇਰੀ ਵਾਰੀ ਹੁਣ ਮੇਰੀ ਵਾਰੀ, ਮੇਰੀ ਵਾਰੀ ਤੇਰੀ ਵਾਰੀ, ਇਹ ਵਾਰੀਆਂ ਬੰਨੀਆਂ ਇਹਨਾਂ ਨੇ। ਤੇ ਇਹ ਲੋਕ ਵੋਟਾਂ ਵਾਲੇ ਨਹੀਂ ਸਮਝਦੇ ਤੇ ਨਾ ਸਮਝਣ।
ਅੱਛਾ, ਫਿਕਸ ਮੈਚ ਨੇ।
ਇੱਕ ਨਾ ਇੱਕ ਦਿਨ ਇਹਨਾਂ ਨੇ ਐਸਾ ਪਛਤਾਉਣਾ ਵੀ ਜਦੋਂ ਇਹਨਾਂ ਦੇ ਹੱਥੋਂ ਸਾਰਾ ਕੁਝ ਜਾਣਾ ਨਾ, ਇਹਨਾਂ ਨੇ ਫੇਰ ਕਹਿਣਾ ਯਾਰ ਹਾਂ ਉਹ ਬੰਦਾ ਸੱਚਾ ਸੀਗਾ ਯਾਰ। ਇਹ ਨਹੀਂ ਕਿ
ਹੁਣ ਦਿਲ ਛੱਡਤਾ ਹੈ, ਮਤਲਬ ਅੱਜ ਦੀ ਹਾਰ ਆਪਾਂ ਵੇਖ ਕੇ ਕਿ ਇਹ ਮਤਲਬ 27 ਚ ਫੇਰ ਆਓਗੇ
ਨਹੀਂ ਜੀ, 27 ਤੇ ਪੂਰੇ ਪੰਜਾਬ 'ਚ ਲੜਾਂਗੇ, ਪੂਰੇ ਪੰਜਾਬ 'ਚ ਐਮਐਲਏ ਇਕੱਠੇ ਕਰਾਂਗੇ, ਹੁਣ ਤੋਂ ਹੀ ਲੱਗਾਂਗੇ, ਅੱਜ ਤੋਂ ਹੀ ਲੱਗਾਂਗੇ।
ਤੁਸੀਂ? ਅੱਛਾ ਅੱਛਾ।
ਫਿਰ ਜੇ ਫਿਰ ਕੀ ਡਿੱਗ ਡਿੱਗ ਕੇ ਬੰਦਾ ਸਵਾਰਦਾ। ਇਹਨਾਂ ਸਾਨੂੰ ਇੱਕ ਵਾਰੀ ਹਰਾਇਆ ਸੀ, ਇਹਨਾਂ ਨੂੰ 100 ਵਾਰੀ ਹਰਾਵਾਂਗੇ।
ਅਗਲੀ ਫਿਰ ਕਿਹੜੀ ਸੀਟ ਤੋਂ ਲੜੋਗੇ 27 ਚ?
ਦੇਖੋ ਇਹ ਕੁਛ ਨਹੀਂ ਪਤਾ, ਸਾਡੀ ਬੇਗਮਪੁਰਾ ਪਾਰਟੀ, ਸਾਂਝਾ ਫਰੰਟ, ਸ਼੍ਰੀ ਗੁਰੂ ਰਵਿਦਾਸ ਸਮਾਜ ਪਾਰਟੀ ਜਿੱਥੇ ਕਹੇਗੀ ਸਾਨੂੰ, ਜਿੱਥੇ ਆਰਡਰ ਲਾਏਗੀ, ਅਸੀਂ ਉੱਥੇ ਖੜੇ।
ਇੱਥੇ ਤੁਹਾਨੂੰ ਕੁਝ ਪਾਰਟੀਆਂ ਵੱਲੋਂ ਆਪਾਂ ਵੇਖਦੇ, ਰਾਜਾ ਵੜਿੰਗ ਵੱਲੋਂ ਕੁਝ ਮਤਲਬ ਹੈ ਨਾ, ਆਪਾਂ ਇਹੋ ਜਿਹੇ ਬਿਆਨ ਵੀ ਆਏ।
ਬੇਵਕੂਫ ਨੇ ਲੋਕ ਜਿਹੜੇ ਸਾਡੀ ਕੌਮ ਨੂੰ ਟਾਰਗੇਟ ਕਰਦੇ ਆ। ਸਾਡੀ ਕੌਮ ਤੇ ਬਹਾਦਰਾਂ ਦੀ ਹੈ, ਗੁਰੂ ਕੇ ਬੇਟੇ, ਰੰਗਰੇਟੇ ਗੁਰੂ ਕੇ ਬੇਟੇ, ਉਹ ਕੋਈ ਸਾਡੇ ਕੋਈ ਮੁਕਾਬਲਾ ਨਹੀਂ ਕਿਸੇ ਨਾਲ।
ਰਗਰੇਟਾ ਗੁਰੂ।
ਭਾਵੇਂ ਜਿਹੜੇ ਜਿੱਤੇ ਆ, ਜਿੱਤਿਆਂ ਵਾਲਾ ਕੱਲ੍ਹ ਨੂੰ ਕਿਸੇ 4 ਸਾਲ ਦੇ ਬੱਚੇ ਨੂੰ ਪੁੱਛ ਕੇ ਦੇਖਿਓ ਵੋਟਾਂ ਕਿੰਨੀਆਂ ਪਈਆਂ, ਉਹਨਾਂ ਨੇ ਕਹਿਣਾ ਨੀਟੂ ਨੂੰ 375 ਪਈ।
ਹੂੰ ਹੂੰ ਹੂੰ
4 ਸਾਲ ਦੇ ਬੱਚੇ ਨੂੰ ਦੱਸ ਦੇਣਾ, ਤੇ ਜਿਹੜਾ ਜਿੱਤਿਆ ਉਹਦਾ ਨਹੀਂ ਪਤਾ ਕਿੰਨੀਆਂ ਵੋਟਾਂ ਪਈਆਂ।
ਹੂੰ
ਸਾਨੂੰ ਉਹਦਾ ਪਤਾ ਨਹੀਂ ਸੀ, ਜਾਣਦੇ ਨਹੀਂ ਉਹਨੂੰ ਕੌਣ, ਨਾਮ ਜ਼ਰੂਰ ਜਾਣਦੇ ਹਰਮੀਤ ਸੰਧੂ, ਪਰ ਵੋਟਾਂ ਨਹੀਂ ਪਤਾ ਕਿੰਨੀਆਂ ਪਈਆਂ।
ਹੂੰ ਹੂੰ ਹੂੰ
ਇਹ 375 ਵੋਟ ਅੱਜ ਤੁਹਾਡੇ ਚੈਨਲ ਰਾਹੀਂ ਚੱਲੇ। ਇੱਕ 4 ਸਾਲ ਦੇ ਬੱਚੇ ਤਰਨ ਤਾਰਨ ਨੂੰ ਪੁੱਛ ਲਿਓ, ਸ਼ਹਿਰ ਤੇ ਖੜੇ ਕਰਕੇ ਕਿ ਸਕੂਲ ਦੇ ਬਾਹਰ ਜਾ ਕੇ ਪੁੱਛ ਲਿਓ ਵੀ ਨੀਟੂ ਨੂੰ ਐਤਕੀ ਨੀਟੂ ਸ਼ਟਰ ਖੜਾ, ਹਾਂ ਉਹਨੇ ਕਹਿਣਾ 350 400 ਵੋਟ ਪਈ ਸੀ।
ਹੂੰ ਹੂੰ ਹੂੰ।
ਅਗਲੇ ਨੇ ਦਾਅਵਾ ਠੋਕ ਦੇਣਾ ਵਾ, ਪਰ ਇਹਨਾਂ ਦੇ ਦਾਅਵੇ ਜਿਹੜੇ ਆ ਉਹ ਕਮਜ਼ੋਰ ਆ।
ਨਹੀਂ, ਸ਼ਟਰਾਂ ਦਾ ਕੰਮ ਚੱਲਦਾ ਕਿ ਛੱਡਤਾ?
ਛੱਡਤਾ ਜੀ, ਸਾਡੀ ਫਿਲਮਾਂ ਗਾਣੇ ਆ ਰਹੇ ਆ ਕਾਫੀ, ਕੋਈ ਨਹੀਂ ਹੁਣ ਆਪਾਂ ਕਰਾਂਗੇ ਮੁੱਝੇ ਦਾ ਜਿੱਦਾਂ ਵੀ ਹੁੰਦਾ।
ਅੱਛਾ, ਤੇ ਤੁਸੀਂ ਸਾਰਾ ਕੰਮ ਹੀ ਕਰੀ ਜਾਂਦੇ ਜੀ, ਰਾਜਨੀਤੀ ਵੀ, ਤੁਸੀਂ ਫਿਲਮਾਂ ਵੀ, ਗਾਣੇ ਵੀ।
ਨਹੀਂ ਨਹੀਂ, ਆਪਾਂ ਦੇਖੋ, ਨਹੀਂ ਨਹੀਂ, ਐਕਚੁਅਲੀ ਸਾਡਾ ਜੋ ਸਾਨੂੰ ਦਿਹਾੜੀ ਦੱਪੇਦਾਰ ਬੰਦੇ ਆ, ਜੋ ਜੋ ਮਿਲ ਗਿਆ ਅਸੀਂ ਕੀਤਾ। 30,000 ਨਾਲ ਇਲੈਕਸ਼ਨ।
ਕਿਹੜੀ ਫਿਲਮ ਆ ਰਹੀ ਹੈ?
ਨਹੀਂ, ਮੈਂ ਸੱਸ ਕੁੱਟਣੀ ਪਾਰਟ 2 ਫਿਲਮ ਵੀ ਆ ਗਈ ਆ, ਸੌਦਾ ਖਰਾ ਖਰਾ ਆ ਗਈ, ਵਾਰਨਿੰਗ ਕਰਾਰ ਖਾਂ, ਪੱਗ ਮੇਰੇ ਵੀਰ ਦੀ, ਸਾਰਿਆਂ ਦੇ ਵਿੱਚ ਥੋੜਾ ਥੋੜਾ ਇੱਕ ਇੱਕ ਦਿਨ ਦਾ ਕੰਮ ਹੈ, ਕੋਈ ਗੱਲ ਨਹੀਂ।
ਅੱਛਾ, ਇੰਨੀਆਂ ਫਿਲਮਾਂ?
ਬਾਕੀ
ਗਾਣਾ ਗੁਣੇ ਕਿਹੜੇ ਆਏ ਨੇ? ਕੋਈ ਵਧੀਆ ਜਿਹਾ ਗਾਣਾ ਜਿਹੜਾ ਕੋਈ ਸਾਡੇ ਦਰਸ਼ਕਾਂ ਨੂੰ ਸੁਣਾ ਦਿਓ।
ਗਾਣਾ ਗਾਣਾ ਨਸ਼ੇ ਦੇ ਵੀ ਆ ਤੇ ਵੋਟਾਂ ਦੇ ਵੀ।
ਨਸ਼ੇ ਵਾਲਾ ਕਿਹੜਾ ਹੈ?
ਤੈਸ ਮੈਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਹੋ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ ਮਿਲਦਾ ਆਰਡਰ ਤੇ। ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ, ਵੰਸ਼ ਬਚਾਉਣਾ ਮੁਸ਼ਕਲ ਹੋ ਗਿਆ ਨਸ਼ੇ ਹਥਿਆਰੇ ਤੋਂ, ਕੀ ਮਾਪੇ ਕਰਨ ਉਮੀਦਾਂ ਜੰਗ ਬਲੱਡ ਕਵਾਰੇ ਤੋਂ।
ਵਾਹ ਵਾਹ।
ਆ ਵੇਖ ਭਗਤ ਸਿੰਘ, ਭਗਤ ਸਿੰਘ ਦੀ ਸੋਚ ਤੇ ਚੱਲਣ ਦੀ ਲੋੜ ਆ। ਜੋ ਅਸੈਂਬਲੀ ਹਾਲ 'ਚ ਬੰਬ ਮਾਰ ਕੇ ਦੌੜ ਜਾਂਦਾ ਤੇ ਉਹ ਭਗਤ ਸਿੰਘ ਥੋੜ੍ਹੀ ਹੋਣਾ ਸੀਗਾ। ਉਹ ਭਗਤ ਸਿੰਘ ਡਰਿਆ ਨਹੀਂ, ਡਟ ਕੇ ਮੁਕਾਬਲਾ ਕੀਤਾ। ਜਦ ਉਹਨੇ ਮੁਕਾਬਲਾ ਕੀਤਾ, ਅਸੀਂ ਉਹਨਾਂ ਦੇ ਨਕਸ਼ੇ ਕਦਮ ਚੱਲਾਂਗੇ, ਬਾਬਾ ਸਾਹਿਬ ਦੇ ਨਕਸ਼ੇ ਕਦਮ ਚੱਲੇ, ਸਾਡੀ ਕੌਮ ਅੱਗੇ ਜਾਏਗੀ। ਔਰ ਜਿਹੜਾ ਸਾਡੇ ਸੰਵਿਧਾਨ ਨੂੰ ਮਾੜਾ ਚੰਗਾ ਕਹਿ ਰਿਹਾ, ਸੰਘਰਸ਼ ਸਾਡੀ ਕੌਮ ਦਾ ਜਾਰੀ ਰਹੇਗਾ ਜੀ।
ਇਹ ਸੰਘਰਸ਼ ਜਾਰੀ ਰਹੇਗਾ
ਕੋਈ ਸਾਡੀ, ਹਾਂਜੀ ਜੀ, ਸਾਡੀ ਕੌਮ ਜਿਹੜਾ ਮਾੜਾ ਕਹੇਗਾ ਜਾਂ ਸਾਡੇ ਸੰਵਿਧਾਨ ਨੂੰ ਬਖਸ਼ਿਆ ਨਹੀਂ ਜਾਏਗਾ, ਚਾਹੇ ਜਿਹੜਾ ਮਰਜ਼ੀ।
ਆਖਰੀ ਸਾਹ ਤੱਕ।
ਫੋਟੋਆਂ ਲਾਣਾ ਨਹੀਂ ਕੁਛ ਹੁੰਦੀਆਂ। ਹੁਣ ਭਗਵੰਤ ਮਾਨ ਜੀ ਨੇ ਫੋਟੋਆਂ ਲਾਤੇ, ਉਹਨਾਂ ਦੇ ਵਿਚਾਰਾਂ ਤੇ ਕੰਮ ਵੀ ਕਰੇ, ਉਹਨਾਂ ਗੁੰਡਾਗਰਦੀ ਜਿਹੜੀ ਬੰਦ ਹੋਵੇ, ਨਸ਼ਾ ਬੰਦ ਹੋਵੇ, ਸਾਰੇ ਪੰਜਾਬ 'ਚ ਸੁਖੀ ਵਸਣ। ਇਹ ਨਹੀਂ ਕਿ ਫੋਟੋਆਂ ਲਾਣਾ ਨਹੀਂ ਹੁੰਦਾ ਕੁਛ, ਉਹਨਾਂ ਦੀ ਦਿਲ 'ਚ ਭਾਵਨਾ ਵੀ ਹੋਣੀ ਚਾਹੀਦੀ ਹੈ। ਜੇ ਭਾਵਨਾ ਨਹੀਂ ਨਾ, ਝੂਠੀਆਂ ਗੱਲਾਂ ਨਹੀਂ ਕਰਨੀ ਚਾਹੀਦੀਆਂ ਬੰਦੇ ਨੂੰ।
ਸੋ ਕਹਿੰਦੇ ਵੀ ਜਿਹੜੀ ਮੈਨੂੰ 400 ਵੋਟ ਮਿਲੀ ਏ, ਇਹ ਦੁੱਧ ਧੋਤੀ ਵੋਟ ਏ। ਇਹ ਉਹ ਲੋਕਾਂ ਨੇ ਜਿਨ੍ਹਾਂ ਨੇ ਮਤਲਬ ਚਾਹੁੰਦੇ ਨੇ ਵੀ ਵਿਕਾਸ ਹੋਵੇ, ਕਹਿੰਦੇ ਵੀ ਉਹਨਾਂ ਨੇ ਮੈਨੂੰ ਵੋਟ ਪਾਈ ਏ। ਖੈਰ ਕਹਿੰਦੇ ਮੇਰਾ 13ਵਾਂ ਇਲੈਕਸ਼ਨ ਸੀ, ਪਰ ਅਜੇ ਵੀ ਕਹਿੰਦੇ ਵੀ ਹੌਸਲੇ ਬੁਲੰਦ ਨੇ, ਹਮੇਸ਼ਾ ਲੜਦੇ ਰਹਾਂਗੇ। ਪਰ ਨਸ਼ੇ ਦੇ ਜਿਹੜੇ ਬਾਬਤ ਇਹਨਾਂ ਨੇ ਆ ਦੋ ਚਾਰ ਸਤਰਾਂ ਬੋਲੀਆਂ, ਉਹ ਸੱਚਮੁੱਚ ਬਹੁਤ ਵਧੀਆ ਨੇ। ਸੋ ਕਿਹਾ ਜਾਂਦਾ ਵੀ ਨੀਟੂ ਸ਼ਟਰਾਂ ਵਾਲਾ ਇਸ ਤਰੀਕੇ ਦਾ ਗੱਲਬਾਤ ਕਰਦਾ, ਉਸ ਤਰੀਕੇ ਦੀ ਗੱਲਬਾਤ ਕਰਦਾ। ਮੈਨੂੰ ਲੱਗਦਾ ਵੀ ਅੱਗੇ ਨਾਲੋਂ ਗੱਲਾਂ 'ਚ ਕੁਝ ਨਾ ਕੁਝ ਸੁਧਾਰ ਹੋਇਆ। ਹੋਰ ਵੀ ਪਾਰਟੀਆਂ ਦੇ ਉਮੀਦਵਾਰ ਆਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਨ ਦਾ ਯਤਨ ਕਰਨ ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।